ਮੈਂ ਸਲਿੱਪ ਹੋਣ ਲੱਗੀ ਸੀ। ਪਤਾ ਨਹੀਂ ਕਿੱਦਾਂ ਦੇ ਬੁੱਢੀ ਨੇ ਪੱਥਰ ਵੀ ਲਵਾਏ ਨੇ। ਕਿੱਥੇ ਗੋਲੀ ਮਾਰ ਗਈ ਚਾਬੀ ਨੂੰ। ਰਾਣੇ ਨੂੰ ਕਹਿਣ ਵੀ ਗਈ ਸੀ, ਰਾਣੇ ਸਾਹਮਣੇ ਪਈ ਹੋਈ ਚਾਬੀ। ਅੱਗ ਲੱਗੇ, ਦੁਨੀਆ ਭਰ ਦਾ ਮੇਕਅਪ ਦਾ ਸਮਾਨ ਸਜਾਇਆ। ਕਿੱਥੋਂ ਲੱਭਾਂ ਚਾਬੀ? ਹਾਏ ਵਾਹ ਅੰਜੂ, ਕਿੰਨੀ ਕਿਸਮਤ ਤੇਰੀ ਵਧੀਆ ਹੈ। ਸੁੱਤਾ ਹੈ।
ਅੰਜੂ।
ਤੁਸੀਂ?
ਤੈਨੂੰ ਕੀ ਹੋਇਆ? ਤੂੰ ਬੜਾ ਘਬਰਾਈ ਫਿਰਦੀ ਐ।
ਨਹੀਂ, ਮੈਨੂੰ ਨਾ ਲੇਟੀ ਹੋਈ ਸੀ ਤੇ ਮਿੱਟੀ ਦੀ ਬੜੀ ਸਮੈਲ ਜਿਹੀ ਲੱਗਣ ਦੀ ਸੀ ਤੇ ਮੈਂ ਵੇਖਿਆ ਬੜਾ ਹੀ ਇੱਥੇ ਘੱਟਾ ਹੈਗਾ ਵਾ ਤੇ ਮੈਂ ਸਵੇਰੇ ਸਾਫ਼ ਕਰਾਂਗੀ।
ਤੂੰ ਕਿਉਂ ਲੱਗੀ ਇੱਥੇ ਘੱਟਾ ਸਾਫ਼ ਕਰਨ? ਹੱਦ ਹੋ ਗਈ ਆ। ਤੇ ਸਮੈਲ ਤੇ ਚੜ੍ਹਨੀ ਚੜ੍ਹਨੀ ਫਿਰ।
ਹਾਂਜੀ, ਹਾਂਜੀ।
ਮੰਮੀ ਕਹਾਂ ਕਿੱਥੇ ਵੜੀ ਐ ਕਿ ਕਮਰੇ ਕੀ ਸਫਾਈਆਂ ਕਰਨ ਦੀ ਹੈ? ਇੱਧਰ ਇੱਕ ਧੂੜ ਕਿੰਨੀ ਚੜੀ ਆ, ਬੜਾ ਪਸੀਨਾ ਛੁੱਟਿਆ ਪਿਆ ਤੇਰੇ।
ਨਹੀਂ, ਉਹ ਮਿੱਟੀ ਸੀ ਨਾ ਤੇ ਫਿਰ ਮੈਂ ਪੱਖਾ ਬੰਦ ਕਰਤਾ।
ਕੀ ਗੱਲ, ਡਰੀ ਡਰੀ ਜੀ ਕਿਉਂ ਆ?
ਨਹੀਂ, ਕੁਛ ਨਹੀਂ, ਚਲੋ ਚਲੀਏ, ਆਓ।
ਠੀਕ ਆ ਨਾ?
ਹਾਂ ਹਾਂ, ਮੈਂ ਠੀਕ ਹੈਗੀ, ਆ ਜਾਓ। Thank God. ਇਹ ਤਾਂ ਮੇਰੀ ਜਾਨ ਹੈ।
ਕਿੱਥੇ ਰਹਿ ਗਈ ਆ? ਆ ਜਾ।
ਆ ਗਈ, ਆ ਗਈ ਮੈਂ।
ਇੰਨਾ ਟਾਈਮ?
ਬਸ ਉਦਾਂ ਹੀ ਮੈਂ ਕਿਹਾ ਚੱਲ ਸਫਾਈ ਥੋੜੀ ਜਿਹੀ ਕਰ ਦੇਵਾਂ, ਅੱਗੋਂ ਦੀਵਾਲੀ ਵੀ ਆਉਣ ਵਾਲੀ ਹੈ। ਹੁਣ ਤਾਂ ਘਰ ਦਾ ਮੈਂ ਹੀ ਦੇਖਣਾ ਸਾਰਾ ਕੁਝ।
ਸਹੀ ਹੈ।
ਠੀਕ ਹੈ, ਮੇਰੀ ਗੱਲ ਸੁਣੋ।
ਹਾਂਜੀ।
ਮੰਮੀ ਕਹਿ ਕੇ ਗਏ ਸੀ ਕਿ ਵੀ ਕੀ ਹਿਸਾਬ ਕਿਤਾਬ ਆ ਕਿ ਰਿਸ਼ਤੇਦਾਰ ਕਿੱਦਾਂ ਬੁਲਾਉਣੇ, ਕਿ ਲਿਸਟ ਲੁਸਟ ਬਣਾ ਲਓ ਫਿਰ ਦੱਸ ਦਿਓ। ਕੋਈ ਹੈਗਾ ਤੁਹਾਡਾ ਰਿਸ਼ਤੇਦਾਰ ਜਾਂ ਉਹਨੂੰ ਕਿਸੇ ਨੂੰ ਬੁਲਾਉਣਾ ਵਾ, ਕਿੱਦਾਂ ਵੀ ਆ, ਦੱਸ ਦਿਓ।
ਮੇਰਾ ਕੌਣ ਹੈਗਾ ਜੀ, ਤੁਹਾਨੂੰ ਸਾਰਾ ਤੇ ਪਤਾ ਹੈ। ਨਾ ਮੇਰਾ ਕੋਈ ਅੱਗੇ ਨਾ ਕੋਈ ਪਿੱਛੇ। ਕਿਹਨੂੰ ਸੱਦਣਾ ਜੇ? ਮੇਰੇ ਤੇ ਜੋ ਵੀ ਹੋ ਤੁਸੀਂ ਹੋ, ਮੰਮੀ ਨੇ। ਸਾਹਿਲ ਨੂੰ ਤੇ ਸਿਮਰਨ ਨੂੰ ਆਪਣਾ ਸਮਝਿਆ ਸੀ, ਉਹ ਵੀ ਸਾਥ ਛੱਡ ਕੇ ਚਲ ਗਏ ਨੇ। ਮੇਰੇ ਲਈ ਤੇ ਜੋ ਕੁਛ ਹੋ ਤੁਸੀਂ ਹੋ, ਮੇਰਾ ਪਰਿਵਾਰ। ਮੈਂ ਕਿਹਨੂੰ ਸੱਦਣਾ ਦੱਸੋ?
ਸਹੀ ਗੱਲ ਆ, ਆਹ ਸਾਹਿਲ ਵੀ ਚਲ ਗਿਆ ਵੇਖ ਲਓ। ਘਰ ਸਾਰਾ ਸੁੰਨਾ ਜਿਹਾ ਲੱਗਣ ਦਿਆ, ਕੁਛ ਨਹੀਂ ਲੱਗਣ ਦਿਆ ਚੰਗਾ ਜਿਹਾ।
ਚਲੋ ਕੋਈ ਨਹੀਂ, ਤੁਸੀਂ ਮੂਡ ਨਾ ਖਰਾਬ ਕਰੋ, ਸਭ ਠੀਕ ਹੋ ਜਾਏਗਾ।
ਅੱਛਾ, ਮੇਰੀ ਗੱਲ ਸੁਣੋ, ਗਹਿਣੇ ਗੁਣੇ 'ਚ ਕੀ ਚਾਹੀਦਾ ਤੁਹਾਨੂੰ ਬਣਾਉਣਾ ਹੈ, ਦੱਸੋ ਕੋਈ ਚੀਜ਼ ਤੁਹਾਨੂੰ ਪਸੰਦ ਹੋਵੇ ਵਧੀਆ ਜੀ।
ਤੁਸੀਂ ਲੈ ਕੇ ਆਏ ਹੋ?
ਨਹੀਂ, ਲੈ ਕੇ ਤਾਂ ਨਹੀਂ ਆਇਆ, ਤੁਹਾਨੂੰ ਮੈਂ ਲੈ ਕੇ ਚੱਲਦਾ ਸੁਨਿਆਰੇ ਦੇ ਕੋਲ, ਉੱਥੇ ਕੋਈ ਡਿਜ਼ਾਈਨ ਪਸੰਦ ਹੋਵੇ, ਕੋਈ ਉੱਦਾਂ ਦੀ ਕੋਈ ਚੀਜ਼ ਪਸੰਦ ਹੋਵੇ, ਤੁਹਾਨੂੰ ਬਣਵਾ ਦੇਵਾਂ।
ਮੈਂ ਨਾਲ ਜਾ ਕੇ ਕੀ ਕਰਨਾ? ਮੈਂ ਉਸ ਦਿਨ ਵੀ ਕਿਹਾ ਸੀ, ਆਪਾਂ ਵਿਆਹ ਤੋਂ ਬਾਅਦ ਇਕੱਠੇ ਘੁੰਮਾਂਗੇ ਨਾ, ਸਭ ਕੁਝ ਲੈਣ ਕਰਨ ਜਾਵਾਂਗੇ।
ਵਿਆਹ ਤੋਂ ਪਹਿਲਾਂ ਵਾ ਤੇ ਬਾਅਦ ਵਿੱਚ ਕੀ ਫਾਇਦਾ? ਵਿਆਹ ਤੋਂ ਪਹਿਲਾਂ ਚੀਜ਼ਾਂ ਬਣਾਉਣੀਆਂ ਕਿ ਬਾਅਦ 'ਚ ਬਣਾਉਣੀਆਂ ਵਾ?
ਤੁਸੀਂ ਆਪਣੀ ਪਸੰਦ ਨਾਲ ਜੋ ਲੈ ਆਓਗੇ ਮੈਂ ਪਾ ਲਾਂਗੀ। ਨਾਲ ਮੈਨੂੰ ਇੰਨੀਆਂ ਚੀਜ਼ਾਂ ਦਾ ਕੋਈ ਮੋਹ ਹੀ ਨਹੀਂਗਾ, ਮੈਨੂੰ ਸਿੰਪਲ ਹੀ ਰਹਿਣਾ ਪਸੰਦ ਹੈਗਾ ਵੈ। ਮੈਂ ਕੀ ਕਰਨਾ ਦੱਸੋ?
ਸਹੀ ਹੈ।
ਮੈਨੂੰ ਗਹਿਣੇ ਨਾਲੋਂ ਵੱਧ ਕੇ ਮਹਿੰਗੇ ਤੁਸੀਂ ਮਿਲ ਗਏ ਹੋ, ਮੰਮੀ ਮਿਲ ਗਏ, ਉਹਨਾਂ ਦਾ ਪਿਆਰ ਮਿਲ ਗਿਆ। ਮੈਂ ਹੋਰ ਕੀ ਕਰਨਾ ਜੇ ਦੱਸੋ?
ਚਲ ਠੀਕ ਹੈ, ਮੇਰੀ ਗੱਲ ਸੁਣੋ, ਮੈਂ ਨਾ ਪੁੱਛਣ ਗਿਆ ਸੀ ਗੁਰਦੁਆਰੇ ਆਨੰਦ ਕਾਰਜ ਬਾਰੇ, ਉਹ ਕਹਿੰਦੇ ਕਿ ਜਾਂ ਤੇ ਕੱਲ੍ਹ ਦਾ ਟਾਈਮ ਹੈਗਾ ਤੇ ਜਾਂ ਫਿਰ ਪਰਸੋਂ ਦਾ ਟਾਈਮ ਹੈਗਾ, ਦੱਸ ਦਿਓ। ਹੁਣ ਤੁਸੀਂ ਦੱਸੋ ਕੱਲ੍ਹ ਦਾ ਕਰਾਈਏ ਕਿ ਪਰਸੋਂ, ਕਿੱਦਾਂ?
ਨਹੀਂ, ਮੇਰੀ ਗੱਲ ਸੁਣੋ, ਮੈਂ ਵੀ ਬੜੀ ਠੰਡੀ ਹੋ ਕੇ ਨਾ ਬੜੇ ਆਰਾਮ ਨਾਲ ਸੋਚੀ ਸੀ ਇਹ ਗੱਲ ਤੁਹਾਡੀ, ਕਿ ਇੰਨੀ ਕਾਹਲੀ ਕਾਹਦੀ ਸੱਚੀ ਮੁੱਚੀ।
ਹਾਂ।
ਮੈਂ ਪਤਾ ਕੀ ਸੋਚਦੀ ਪਈ ਆ, ਗ੍ਰਹਿ ਦਸ਼ਾ ਸਭ ਵੇਖਦੇ ਨੇ ਤੇ ਆਪਾਂ ਇੱਕ ਨਾ ਮੇਰਾ ਪੰਡਤ ਹੈਗਾ ਜਾਣ ਪਛਾਣ ਵਾਲਾ।
ਪੰਡਤ?
ਹਾਂ, ਬੜਾ ਹੀ ਵਧੀਆ, ਉਹ ਸਾਰਾ ਕੁਝ ਵੇਖਦਾ ਜੇ ਟੇਵੇ 'ਚ, ਤਾਂ ਅਸੀਂ ਟੇਵਾ ਨਾ ਵਿਖਾ ਲਈਏ ਉਹਨੂੰ ਮਿਲ ਕੇ।
ਯਾਰ ਮੈਂ ਕਦੀ ਪੰਡਤਾਂ ਪੁੰਡਤਾਂ ਦੇ ਚੱਕਰ 'ਚ ਪਿਆ ਨਹੀਂ ਆ, ਤੁਸੀਂ ਵੀ ਇੱਕ ਚੱਕਰ 'ਚ ਪਏ, ਇਹ ਕੀ ਚੱਕਰ ਹੈ?
ਨਹੀਂ, ਮੈਂ ਕਹਿੰਦੀ ਚਲੋ ਟੇਵਾ ਟੂਵਾ ਮਿਲ ਜੇ, ਤਰੀਕ ਸੋਹਣੀ ਤੈਅ ਅਗਲਾ ਕਰ ਦੇਗਾ ਚੰਗਾ, ਕੋਈ ਤਾਰਾ ਡੁੱਬਿਆ ਹੁੰਦਾ, ਕੋਈ ਕੁਛ ਹੁੰਦਾ, ਸਾਰੇ ਉਹਨਾਂ ਨੂੰ ਸਮਝ ਹੁੰਦੀ ਹੈ ਚੀਜ਼ਾਂ ਦੀ, ਮੈਨੂੰ ਤੇ ਨਹੀਂ। ਤੇ ਅਸੀਂ ਉਸੇ ਹਿਸਾਬ ਨਾਲ ਵਿਆਹ ਫਿਰ।
ਉਹ ਚੱਲ ਤੁਹਾਡੇ ਲਈ ਉੱਥੇ ਵੀ ਚੱਲ ਜੂੰਗਾ, ਉਹ ਗੱਲ ਸਹੀ ਆ। ਮੇਰੀ ਗੱਲ ਸੁਣੋ, ਪਹਿਲਾਂ ਤੈਨੂੰ ਬੜੀ ਕਾਹਲੀ ਸੀ ਕਿ ਚੱਲ ਨਹੀਂ ਜਿਹੜਾ ਅੱਜ ਜਿਹੜਾ ਕੱਲ੍ਹ ਪਰਸੋਂ ਹੋਣਾ ਕੰਮ ਅੱਜ ਹੀ ਹੋ ਜੇ, ਅੱਜ ਹੀ ਹੋ ਜੇ। ਹੁਣ ਮੈਂ ਕਰਨ ਨੂੰ ਤਿਆਰ ਹੋਇਆ, ਤੁਸੀਂ ਹੁਣ ਰੁਕਣ ਲਈ ਕਹਿੰਦੇ ਜੀ।
ਤੁਸੀਂ ਤਾਂ ਮੈਨੂੰ ਸਮਝਾਇਆ ਰਸੋਈ 'ਚ ਖਲੋ ਕੇ, ਮੰਮੀ ਨੇ ਵੀ ਕਹਿੰਦੀ ਕਾਹਲੀ ਨਾ ਕਰ ਕੁੜੀਏ, ਆਰਾਮ ਨਾਲ ਕਰਾਂਗੇ। ਤੇ ਮੈਂ ਕਿਹਾ ਚੱਲ ਤੁਹਾਡਾ ਤੇ ਮੰਮੀ ਦਾ ਆਖਾ ਕਿਉਂ ਮੈਂ ਮੋੜਨਾ ਹੈ, ਐਸੇ ਲਈ।
ਪਰ ਮੈਂ ਪਰ ਮੈਂ ਕਹਿੰਦਾ ਹੁਣ ਜਿਹੜਾ ਕੰਮ ਹੋ ਜਾਣਾ ਤੇ ਹੋ ਜੇ ਯਾਰ, ਪਤਾ ਨਹੀਂ ਰੋਜ਼ ਰੋਜ਼ ਦੀਆਂ ਰੁਕਾਵਟਾਂ ਕੀ, ਕਦੀ ਕੁਛ ਹੋ ਜਾਂਦਾ, ਕਦੀ ਕੁਛ ਹੋ ਜਾਂਦਾ। ਮੈਂ ਨਾ ਜਿਹੜਾ ਕੰਮ ਕਰ ਹੁੰਦਾ ਨਾ ਕੱਲ੍ਹ ਪਰਸੋਂ ਹੁੰਦਾ ਤਾਂ ਕਰਕੇ ਪਰਾਂ ਮਾਰੀਏ।
ਚਲੋ ਕੋਈ ਨਹੀਂ, ਕਰ ਲੈਨੇ ਆ, ਮੰਮੀ ਆ ਲੈਣ ਫਿਰ ਕਰ ਲਿਓ ਗੱਲ ਇਸ ਬਾਰੇ, ਠੀਕ ਹੈ ਨਾ?
ਚਲੋ ਠੀਕ ਹੈ।
ਠੀਕ ਹੈ।
ਜੇ ਜਾਣਾ ਵੀ ਪੰਡਤ ਤੇ ਚੱਲ ਜਾਂਗੇ, ਕਿਹੜੀ ਗੱਲ ਆ, ਤੁਹਾਡੇ ਲਈ ਪੰਡਤਾਂ ਵੀ ਚੱਲ ਜਾਂਗੇ। ਸਹੀ ਹੈ ਨਾ?
ਠੀਕ ਹੈ, ਠੀਕ ਹੈ।
ਹਾਂ।
ਤੇ ਮੈਂ ਚਾਹ ਬਣਾਵਾਂ ਕੁਛ? ਚਾਹ ਪੀਓਗੇ ਤੁਸੀਂ?
ਹਾਂ ਹਾਂ, ਬਣਾਓ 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 ਕੁਛ।
ਠੀਕ ਹੈ, ਚਲੋ।
ਚਾਹ ਲਈ ਦਵਾਈ ਮਾਰਨ ਲੱਗਾ ਹਾਂ, ਮੈਂ ਸੁੱਤਾ ਉੱਠਿਆ, ਮੈਂ ਜੀ ਕਰਦਾ ਚਾਹ ਪੀਣ ਨੂੰ, ਤੁਸੀਂ ਪਤਾ ਨੀ ਕਿਹੜੀਆਂ ਸਫਾਈਆਂ ਦੇ ਚੱਕਰ 'ਚ ਪਏ ਜੀ।
ਤੇ ਹੁਣ ਘਰ ਮੇਰਾ ਹੈ, ਮੈਂ ਹੀ ਦੇਖਣਾ ਦੱਸੋ, ਮੈਂ ਕਿਸੇ ਹੋਰ ਨੂੰ ਥੋੜੀ ਹੱਥ ਪਾਉਣ ਦੇਣਾ ਘਰ 'ਚ।
ਹਾਂ। ਸਹੀ ਹੈ, ਸਹੀ। ਚੱਲ ਜਾ ਬਣਾ ਕੇ ਲਿਆਓ ਚਾਹ।
ਠੀਕ ਹੈ ਨਾ? ਠੀਕ ਹੈ।
ਸੀਮਾ, ਲੈ ਸ਼ਮੀ, ਕੀ ਬਣਾਉਣ ਲੱਗੀ?
ਲਓ ਵੀਰੇ, ਭੜਥਾ ਬਣਾਉਣ ਲੱਗੀ ਆ।
ਮੈਂ ਅੱਗੇ ਕਹਿਣ ਡਿਆ, ਮੈਂ ਕਿਹਾ ਭੜਥਾ ਬਣਾਉਣ ਲੱਗੀ ਆ।
ਤੇ ਵੀਰੇ, ਰਾਤ ਨੂੰ ਨਾ ਥੋੜਾ ਜਿਹਾ ਦਹੀਂ ਲੈ ਆਇਓ, ਨਾਲ ਨਾ ਆਪਾਂ ਪਕੌੜੀਆਂ ਪਾ ਲਾਂਗੇ ਦਹੀਂ 'ਚ।
ਸ਼ਮੀ, ਸਾਹ ਵੀ ਲੈ ਲਿਆ ਕਰ, ਸਾਰਾ ਦਿਨ ਕੰਮ ਲੱਗੀ ਰਹਿੰਦੀ ਆ।
ਲੈ ਵੀਰੇ, ਕੀ ਕਰਾਂ ਵਿਹਲੀ ਹੁਣ? ਜੇ ਵਿਹਲੀ ਰਹਿੰਦੀ ਆ ਨਾ, ਤੇ ਮਨ ਜਿਹਾ ਹੀ ਨਹੀਂ ਲੱਗਦਾ। ਐਵੇਂ ਫਿਰ ਮੈਨੂੰ ਬਸ ਉਸ ਘਰ ਦੀ ਯਾਦ ਜਿਹੀ ਆਈ ਜਾਂਦੀ ਆ। ਜੇ ਮੈਂ ਕੰਮ ਕਰਦੀ ਰਵਾਂ ਤੇ ਫਿਰ ਮੈਂ ਸਹੀ ਰਹਿੰਦੀ ਆ, ਤਾਂ ਕਰਕੇ ਮੈਂ ਕੰਮ ਹੀ ਲੱਗੀ ਰਹਿੰਦੀ ਆ।
ਉਹ ਚੱਲ ਕੋਈ ਨਾ, ਥੋੜਾ ਟੀਵੀ ਟੂਵੀ ਵੇਖ ਲਿਆ ਕਰ, ਥੋੜਾ ਮਨ ਹੋਰ ਹੋ ਜਾਂਦਾ ਵਾ। ਇਹ ਥੋੜਾ ਵੀ ਆਪਾਂ ਸਾਰਾ ਦਿਨ ਕਿਚਨ 'ਚ ਹੀ ਲੱਗੇ ਰਹਿਣਾ ਵਾ। ਅੱਛਾ, ਉਹ ਮੈਂ ਪੁੱਛਣ ਡਿਆ, ਚਾਚੀ ਜੀ ਕਿੱਥੇ ਗਏ ਆ?
ਚਾਚੀ ਜੀ ਨਾ ਅੱਜ ਕਿਸੇ ਰਿਸ਼ਤੇਦਾਰ ਦੇ ਗਏ ਆ। ਇਹ ਨਹੀਂ ਮੈਨੂੰ ਪਤਾ ਵੀ ਕਿੱਥੇ ਗਏ ਆ, ਭਾਬੀ ਨੂੰ ਪਤਾ, ਤੁਸੀਂ ਉਹਨਾਂ ਨੂੰ ਪੁੱਛ ਲਓ।
ਮੈਂ ਅੱਗੇ ਵੇਖਣ ਡਿਆ, ਮੈਂ ਕਿਹਾ ਨਾ ਸੀਮਾ ਨਜ਼ਰ ਆਉਂਦੀ।
ਵੀਰੇ, ਪਾਣੀ ਲਵਾਂ?
ਨਾ, ਪਾਣੀ ਨਹੀਂ ਪੀਣਾ। ਚਲੋ ਮੈਂ ਸੀਮਾ ਨਾਲ ਗੱਲ ਕਰ ਲੈਂਦਾ ਵਾ।
ਕਰ ਲਓ, ਕਰ ਲਓ।
ਸੀਮਾ।
ਕੀ ਦੱਸਾਂ ਵੀਰੇ, ਜੇ ਮੈਂ ਨਹੀਂ ਕੋਈ ਕੰਮ ਕਰਦੀ, ਮੈਂ ਤੇ ਲੁਕ ਲੁਕ ਕੇ ਰੋਂਦੀ ਰਹਿੰਦੀ ਹਾਂ। ਇੰਨੇ ਸਾਲਾਂ ਦਾ ਪਿਆਰ ਇੱਕਦਮ ਭੁੱਲਣਾ ਕਿਤੇ ਸੌਖਾ ਆ? ਕੁਝ ਸਮਝ ਨਹੀਂ ਲੱਗਦੀ। ਉਹ ਤੇ ਘਰ ਵਸਾ ਲੂਗਾ, ਮੈਂ ਕੀ ਕਰੂੰਗੀ ਇੱਥੇ? ਜੇ ਰੱਬ ਨੇ ਮੈਨੂੰ ਕੋਈ ਬੱਚਾ ਦਿੱਤਾ ਹੁੰਦਾ, ਤਾਂ ਵੀ ਮੇਰੀ ਜ਼ਿੰਦਗੀ ਸੌਖੀ ਲੰਘ ਜਾਂਦੀ। ਲੈ, ਜੇ ਰੱਬ ਬੱਚਾ ਦੇ ਦਿੰਦਾ ਤੇ ਫਿਰ ਮੈਨੂੰ ਆਹ ਦਿਨ ਵੇਖਣੇ ਨਹੀਂ ਸੀ ਪੈਣੇ। ਮੈਂ ਤੇ ਤੁਹਾਡੇ ਸਾਹਮਣੇ ਹੱਸਦੀ ਰਹਿੰਦੀ ਆ ਕਿ ਤੁਸੀਂ ਸਾਰੇ ਮੈਨੂੰ ਵੇਖ ਕੇ ਟੈਨਸ਼ਨ ਨਾ ਲਓ ਕਿ ਸਾਡੇ ਬਰੂਹਾਂ ਤੇ ਸਾਡੀ ਧੀ ਆਣ ਕੇ ਬਹਿ ਗਈ ਆ।
ਸੀਮਾ। ਕਿੱਥੇ?
ਹਾਂਜੀ, ਆ ਮੈਂ।
ਉਹ ਯਾਰ, ਮੈਂ ਤੈਨੂੰ ਹੀ ਲੱਭਣ ਆਇਆ, ਇੱਥੇ 2 ਮਿੰਟ ਬਹਿ। ਕੀ ਕਰਦੀ ਪਈ ਆ?
ਕੁਛ ਨਹੀਂ, ਸਵੇਰ ਦੇ ਕੱਪੜੇ ਧੋਤੇ ਨਾ, ਤੇ ਮਸ਼ੀਨ ਦਾ ਖਲਾਰਾ ਮੈਂ ਉੱਥੇ ਵੀ ਰਹਿਣ ਦਿੱਤਾ। ਮੈਂ ਹੁਣ ਮਸ਼ੀਨ ਸਾਂਭਦਾਂ, ਕੱਪੜੇ ਸੁੱਕ ਵੀ ਗਏ ਆ, ਤੇ ਮੈਂ ਕਿਹਾ ਨਾਲ ਨਾਲ ਸਾਂਭਦਾਂ। ਸ਼ੰਮੀ ਕਹਿੰਦੀ, "ਭਾਬੀ, ਮੈਂ ਸਬਜ਼ੀ ਦਾ ਵੇਖ ਲੈਂਦੀ ਆ, ਤੇ ਤੁਸੀਂ ਨਾ ਕੱਪੜੇ ਸਾਂਭ ਲਓ।" ਮੈਂ ਕਿਹਾ ਚੱਲ ਮੈਂ ਸਾਂਭ
ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ, ਇੱਥੇ ਬੈਠ।
ਮੇਰੇ ਨਾ।
ਹਾਂ।
ਪਾਣੀ ਤੇ ਨਹੀਂ ਪੀਣਾ?
ਨਾ ਨਾ, ਪਾਣੀ ਨਹੀਂ। ਚਾਚੀ ਹੋਣੀ ਕਿੱਥੇ ਗਏ ਆ?
ਚਾਚੀ ਗਏ ਅੱਜ ਆਪਣੇ ਰਿਸ਼ਤੇਦਾਰਾਂ ਦੇ ਘਰ। ਕੋਈ ਠੀਕ ਨਹੀਂ, ਉਹਦਾ ਸ਼ਾਇਦ ਪਤਾ ਪੁਤਾ ਲੈਣ ਗਏ। ਆ ਜਾਣਗੇ ਸ਼ਾਮ ਤੱਕ।
ਤੇ ਨਾ ਮੰਮਾ ਨਜ਼ਰ ਆਉਂਦੇ ਆ।
ਨਾਲ ਹੀ ਗਏ, ਦੋਨੋਂ ਇਕੱਠੇ ਤੇ ਗਏ ਆ।
ਅੱਛਾ, ਦੋਨੋਂ ਇਕੱਠੇ ਗਏ ਆ।
ਥੋੜੀ ਜਾਣਾ ਹੋਰ।
ਮੈਂ ਅੱਗੇ ਸ਼ੰਮੀ ਨੂੰ ਪੁੱਛਣ ਡਿਆ। ਅੱਛਾ, ਮੈਂ ਤੇਰੇ ਨਾਲ ਇਹ ਸਲਾਹ ਕਰਨੀ ਆ, ਸਾਹਿਲ ਬੜਾ ਜਿੱਦ ਕਰਕੇ ਬੈਠਾ ਵਾ ਵੀ ਸਿਮਰਤ ਨੂੰ ਨਾਲ ਲੈ ਕੇ ਜਾਣਾ ਵਾ, ਮੈਂ ਸੁਖਮਨ ਤੋਂ ਬਿਨਾਂ ਨਹੀਂ ਰਹਿ ਸਕਦਾ, ਮੇਰਾ ਦਿਲ ਨਹੀਂ ਲੱਗਦਾ। ਤੇ ਹੁਣ ਮੈਂ ਇਹੋ ਹੀ ਸੋਚੀ ਜਾਂਦਾ ਵਾਂ ਵੀ ਭੇਜਾਂ ਕਿ ਕੀ ਕਰਾਂ। ਇੱਕ ਪਾਸੇ ਮੈਂ ਪੁਲਿਸ ਕੰਪਲੇਂਟ ਕਰਨ ਡਿਆ ਹਾਂ।
ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਪਹਿਲਾਂ ਵੀ ਇਹੋ ਹੀ ਕਿਹਾ ਵਾ ਕਿ ਪੁਲਿਸ ਕੰਪਲੇਂਟ ਅਜੇ ਨਾ ਕਰਿਓ। ਤੇ ਦੂਜੀ ਇਹ ਗੱਲ, ਸਾਰਾ ਪਰਿਵਾਰ ਉਹਦਾ ਇੱਥੇ ਆ, ਖਾਸ ਕਰਕੇ ਪਿਓ ਜਿਹੜਾ ਹੁੰਦਾ ਨਾ, ਆਪਣੇ ਬੱਚੇ ਬਿਨਾਂ ਨਹੀਂ ਰਹਿ ਸਕਦਾ। ਜਨਾਨੀ ਨੇ ਭਾਵੇਂ ਲੱਖ ਗਿਲਾ ਸ਼ਿਕਵੇ ਹੋਣ, ਪਰ ਬੱਚੇ ਵਾਸਤੇ ਬਿਲਕੁਲ ਨਹੀਂ ਉਹ ਕਹਿ ਸਕਦਾ ਵੀ ਮੈਂ ਜੁਦਾਈ ਉਹਦੀ ਸਹਿਵਾਂ। ਤੇ ਦੂਸਰੀ ਇਹ ਗੱਲ, ਜੇ ਉਹ ਆਇਆ ਹੈ ਨਾ, ਕੋਈ ਨਹੀਂ, 2 ਦਿਨ ਰਹਿਣ ਦੋ। ਕੀ ਪਤਾ ਉਧਰ ਰਣਜੀਤ ਦਾ ਵੀ ਕੋਈ ਫੈਸਲਾ ਹੋ ਜੇ ਵੀ ਆ ਕੇ ਮੈਂ ਸ਼ੰਮੀ ਨੂੰ ਲੈ ਜਾਂ, ਤੇ ਮੈਂ ਗਲਤ ਫੈਸਲਾ ਲੈਣ ਡਿਆ ਵਾਂ ਜਿਹੜਾ ਦੂਜਾ ਵਿਆਹ ਕਰਨ ਲੱਗਾ ਵਾਂ।
ਤੈਨੂੰ ਕੀ ਲੱਗਦਾ, ਰਣਜੀਤ ਫੈਸਲਾ ਲੈ ਸਕਦਾ ਵਾ? ਮੈਨੂੰ ਨਹੀਂ ਲੱਗਦਾ ਵੀ ਕੋਈ ਫੈਸਲਾ ਲਊਗਾ। ਉਹ ਤੇ ਵਿਆਹ ਕਰਾਉਣ ਨੂੰ ਬੈਠਾ ਵਾ। ਮੈਨੂੰ ਤੇ ਅਜੇ ਵੀ ਪਤਾ ਲੱਗਣ ਡਿਆ, ਮੇਰਾ ਇੱਕ ਫਰੈਂਡ ਸੀ, ਉਹਨੇ ਦੱਸਿਆ, ਕਹਿੰਦਾ ਉਹ ਤੇ ਵਿਆਹ ਦੀਆਂ ਤਿਆਰੀਆਂ 'ਚ ਆ। ਪਰ ਇੱਕ ਗੱਲ ਹੈਗੀ ਆ, ਜਿੰਨਾ ਚਿਰ ਤਲਾਕ ਨਹੀਂ ਹੁੰਦਾ, ਉਹ ਵਿਆਹ ਕਿਵੇਂ ਕਰਵਾ ਸਕਦਾ ਵਾ?
ਹਾਂ, ਉਹ ਇਹ ਤੇ ਗੱਲ ਸਹੀ ਤੁਹਾਡੀ। ਤਲਾਕ ਇੱਧਰੋਂ ਹੋਏਗਾ ਤੇ ਫੇਰ ਹੀ ਫੈਸਲਾ ਲਏਗਾ। ਕੀ ਪਤਾ ਅਜੇ ਉਹਦੇ ਮਨ 'ਚ ਕੀ ਚੱਲਣ ਡਿਆ ਤੇ ਕੀ ਨਹੀਂ। ਤਿਆਰੀਆਂ ਤਿਊਰੀਆਂ ਕੱਖ ਨਹੀਂ ਹੋਣਗੀਆਂ। ਸਾਹਿਲ ਤੇ ਇੱਥੇ ਬੈਠਾ ਵਾ, ਤਿਆਰੀਆਂ ਮਾਂ ਪੁੱਤ ਨੇ ਕਾਹਦੀਆਂ ਕਰ ਲੈਣੀਆਂ ਵਾ ਜੇ?
ਨਾਲੇ ਉਹ ਜਿਹੜਾ ਮੇਰਾ ਦੋਸਤ ਆ ਨਾ, ਉਹਦੇ ਨਾਲ ਮੈਂ ਹਰ ਇੱਕ ਘਰ ਦੀ ਗੱਲ ਸ਼ੇਅਰ ਕਰਦਾ ਵਾਂ। ਤੇ ਮੈਂ ਉਹਨੂੰ ਸਾਰੀ ਗੱਲ ਦੱਸੀ ਸ਼ੰਮੀ ਵੱਲੋਂ, ਤੇ ਉਹਨੂੰ ਪਤਾ ਵੀ ਆ। ਤੇ ਉਹ ਕਹਿੰਦਾ ਵਾ ਵੀ ਮੇਰਾ ਨਾ ਯਾਰ ਦੋਸਤ ਹੈਗਾ ਜਿਹੜਾ ਬਾਹਰੋਂ ਆਇਆ ਵਾ, ਤੇ ਉਹਦੀ ਨਾ ਘਰ ਦੀ ਦੀ ਕਿਸੇ ਕਾਰਨ ਡੈਥ ਹੋ ਗਈ ਸੀ। ਤੇ ਕਹਿੰਦਾ ਵੇਖ ਲਓ, ਜੇ ਰਿਸ਼ਤਾ ਕਰਨਾ, ਮੁੰਡਾ ਵੇਖਣਾ ਤੇ ਵੇਖ ਲਓ, ਮੁੰਡਾ ਇੱਥੇ ਹੀ ਆ ਤੇ ਤੁਹਾਡੀ ਕੁੜੀ ਨੂੰ ਉਹਨੇ ਬਾਹਰ ਨਾਲ ਹੀ ਲੈ ਜਾਣਾ।
ਬਾਹਰ ਲੈ ਜਾਣਾ?
ਹਾਂ।
ਮੇਰੀ ਗੱਲ ਸੁਣੋ, ਤੁਸੀਂ ਆਪਣੇ ਘਰ ਦੀ ਗੱਲ ਆਪਣੇ ਫਰੈਂਡ ਨਾਲ ਸ਼ੇਅਰ ਕੀਤੀ?
ਯਾਰ ਮੇਰੀ ਗੱਲ ਸੁਣ, ਉਹ ਮੇਰੇ ਨਾਲ ਵੀ ਆਪਣੀ ਗੱਲ ਸਾਰੀ ਸ਼ੇਅਰ ਕਰਦਾ ਤੇ ਮੈਂ ਵੀ ਉਹਦੇ ਨਾਲ ਗੱਲ ਸ਼ੇਅਰ ਕਰਦਾ ਵਾਂ। ਤੇ ਕਹਿੰਦਾ ਚਲੋ ਜੇ ਤੁਹਾਡੀ ਭੈਣ ਬਾਹਰ ਚੱਲ ਜੇਗੀ, ਨਾ ਉਹਦੇ ਮੱਥੇ ਲੱਗੇਗੀ, ਨਾ ਉਹ ਉਹਦੇ ਮੱਥੇ ਲੱਗੇਗਾ।
ਇੰਨੀ ਜਲਦੀ ਫੈਸਲਾ ਨਹੀਂ ਲੈਣਾ ਜੀ। ਸ਼ੰਮੀ ਮੰਨੇਗੀ? ਸ਼ੰਮੀ ਮੰਨੇਗੀ ਵਿਆਹ ਵਾਸਤੇ? ਕਦੀ ਨਹੀਂ। ਮੇਰੀ ਗੱਲ ਸੁਣ ਲਓ, ਅਜੇ ਆਪਾਂ ਇਹ ਫੈਸਲਾ ਕੋਈ ਨਹੀਂ ਲੈਣਾ। ਕੋਈ ਨਹੀਂ, ਉਧਰੋਂ ਸਾਨੂੰ ਪੂਰਾ ਜਵਾਬ ਸੁਣ ਲੈਣ ਦਿਓ। ਫਿਰ ਘਰ ਥੋੜੀ ਬਿਠਾਉਣੀ ਆ, ਸੋਚਾਂਗੇ ਉਹਦੇ ਬਾਰੇ ਵੀ ਉਹਦਾ ਵਿਆਹ ਕਰਨਾ ਕਿ ਨਹੀਂ ਕਰਨਾ।
ਇਹੋ ਤੇ ਮੈਂ ਤੇਰੇ ਨਾਲ ਗੱਲ ਕਰਨ ਲੱਗਾ, ਸਾਰੀ ਜ਼ਿੰਦਗੀ ਪਈ ਆ ਉਹਦੀ, ਤੇ ਉਹਨੇ ਵਿਚਾਰੀ ਨੇ ਰੋ ਰੋ ਕੇ ਕੱਟਣੀ ਆ। ਹੁਣ ਵੀ ਕਿਚਨ 'ਚ ਵਿਚਾਰੀ ਹੱਸ ਕੇ ਗੱਲ ਕਰਨ ਡਈ, ਮੈਨੂੰ ਪਤਾ ਵਾ ਇਹ ਬਾਹਰੋਂ ਬਾਹਰ ਹੱਸਦੀ ਆ, ਅੰਦਰੋਂ ਤੇ ਇਹਦਾ ਦਿਲ ਰੋਂਦਾ ਵਾ। ਭਰਾ ਵਾ ਨਾ, ਮੈਨੂੰ ਸਾਰੀ ਗੱਲ ਦਾ ਪਤਾ ਲੱਗ ਜਾਂਦਾ ਇਹਦੀ ਦਾ।
ਦਿਲ ਤੇ ਉਹਦਾ ਰੋਣਾ ਹੀ ਆ। ਮਸਾਂ ਮਸਾਂ ਤੇ ਉਹਨੂੰ ਮਿਲਿਆ ਸੀ ਸੁੱਖ, ਉਹ ਵੀ ਮਾਲਕ ਕੋਲੋਂ ਸਹਿਆ ਨਹੀਂ ਗਿਆ। 4 ਦਿਨ ਖੁਸ਼ ਹੋਈ, ਫਿਰ ਆਪਣੇ ਉਹੀ ਹਾਲਾਤ ਤੇ ਆ ਗਈ ਆ। ਕੋਈ ਨਹੀਂ, ਅਜੇ ਆਪਾਂ ਕੋਈ ਨਹੀਂ ਇਹਦੇ ਵਿਆਹ ਦਾ ਫੈਸਲਾ ਲੈਣਾ। ਚਾਚੀ ਤੇ ਮੰਮੀ ਆਂਦੇ ਆ ਨਾ, ਤੇ ਤੁਸੀਂ ਉਹਨਾਂ ਨਾਲ ਗੱਲ ਕਰ ਲਿਓ। ਤੇ ਦੂਸਰੀ ਇਹ ਗੱਲ, ਉਹਨੂੰ ਕਹੋ, ਸਰ ਮੇਰੀ ਭੈਣ ਦਾ ਜਦੋਂ ਤਲਾਕ ਹੋਏਗਾ ਨਾ, ਤੇ ਫਿਰ ਤੁਹਾਨੂੰ ਆਪਾਂ ਦੱਸਾਂਗੇ। ਇਸ ਤਰ੍ਹਾਂ ਨਹੀਂ ਆਪਾਂ ਫੈਸਲਾ ਲੈ ਸਕਦੇ।
ਪਰ ਸੀਮਾ, ਆਪਾਂ ਇੱਥੇ ਹੁਣ ਹੱਥ ਤੇ ਹੱਥ ਥੋੜਾ ਰੱਖ ਕੇ ਬੈਠੇ ਰਹਿਣਾ। ਆਪਾਂ ਖੁਦ ਉਹਨਾਂ ਨੂੰ ਕਵਾਂਗੇ ਵੀ ਮੇਰੀ ਭੈਣ ਨੇ ਤੁਹਾਨੂੰ ਡਿਵੋਰਸ ਦੇਣਾ ਵਾ ਤੇ ਤਲਾਕ ਕਰਾ ਕੇ ਤੇ ਅਸੀਂ ਇਹਦਾ ਕੁਝ ਸੋਚੀਏ ਆ ਵੀ ਇਹ ਵੀ ਆਪਣੀ ਜ਼ਿੰਦਗੀ ਨਵੀਂ ਸ਼ੁਰੂ ਕਰੇ। ਇਹੋ ਗੱਲ ਮੈਂ ਚਾਚੀ ਨਾਲ ਕਰਨੀ ਤੇ ਮੰਮੀ ਨਾਲ ਕਰਨੀ ਸੀ, ਜਿਹੜੇ ਉਹ ਦੋਨੇ ਜਣੀਆਂ ਬਾਜ਼ਾਰ ਹੈਗੀਆਂ ਵਾ।
ਕੋਈ ਨਹੀਂ, ਆਉਂਦੇ ਆ ਤੇ ਫਿਰ ਗੱਲ ਕਰਨੇ ਆ। ਤੇ ਅਜੇ ਸ਼ਮੀ ਨਾਲ ਬਿਲਕੁਲ ਨਾ ਇਹ ਗੱਲ ਕਰਿਓ। ਉਹਨੇ ਕਹਿਣਾ ਮੈਂ ਵੀਰੇ ਤੇ ਭਾਰੂ ਲੱਗਦੀ ਆ, ਜਿਹੜੇ ਇਹ ਵਿਆਹ ਬਾਰੇ ਸੋਚਣ ਲੱਗ ਪਏ ਆ। ਅਜੇ ਇਹ ਗੱਲ ਬਿਲਕੁਲ ਨਾ ਸ਼ਮੀ ਨਾਲ ਕਰਿਓ।
ਸੀਮਾ, ਭੈਣਾਂ ਵੀ ਕਦੀ ਬੋਝ ਹੁੰਦੀਆਂ ਵੀਰਿਆਂ ਤੇ? ਕਦੀ ਬੋਝ ਨਹੀਂ ਬਣਦੀਆਂ। ਉਹ ਤੇ ਮੈਨੂੰ ਟੈਨਸ਼ਨ ਲੱਗੀ ਹੋਈ ਆ ਵੀ ਚੱਲ ਇਹਦਾ ਵੀ ਵਿਆਹ ਕਰ ਦਈਏ ਆਪਾਂ।
ਮੈਨੂੰ ਪਤਾ ਵਾ, ਭਰਾਵਾਂ ਨੂੰ ਚਿੰਤਾ ਹੁੰਦੀ ਆ। ਇੱਕ ਨਹੀਂ, ਦੋਵੇਂ ਭੈਣਾਂ ਆ ਕੇ ਘਰ ਬਹਿ ਗਈਆਂ ਵਾ। ਕੋਈ ਨਹੀਂ, ਜੇ ਮਾਲਕ ਨੇ ਸਾਡੇ ਤੇ ਦੁੱਖ ਦੀ ਘੜੀ ਲਿਆਂਦੀ ਹੈ ਨਾ, ਤੇ ਕੋਈ ਨਹੀਂ, ਸੁੱਖ ਦੀ ਘੜੀ ਵੀ ਆਏਗੀ ਤੇ ਇਹੋ ਹੀ ਘਰ ਵਸੇਗਾ ਸ਼ੰਮੀ ਦਾ। ਮੈਂ ਕਹਿੰਨੀ ਆ, ਮੈਨੂੰ ਉਸ ਮਾਲਕ ਤੇ ਭਰੋਸਾ ਵਾ।
ਚਲੋ, ਭਰੋਸਾ ਹੋਣਾ ਵੀ ਚਾਹੀਦਾ। ਮੈਂ ਤੇਰੇ ਨਾਲ ਇਹ ਗੱਲ ਕਰਨੀ ਆ, ਫਿਰ ਸਿਮਰਤ ਨੂੰ ਭੇਜ ਦਈਏ ਸਾਹਿਲ ਦੇ ਨਾਲ।
ਕੋਈ ਨਹੀਂ, ਸੋਚਨੇ ਆ ਉਹਦੇ ਬਾਰੇ ਵੀ। ਹੁਣ ਤੇ ਗਏ ਉਹ ਗੁਰਦੁਆਰੇ, ਗੁੜੀਆ ਰੋਂਦੀ ਸੀ ਤੇ ਮੈਂ ਕਿਹਾ ਜਾਓ, ਨਾਲੇ ਗੁਰੂ ਘਰ ਜਾ ਕੇ ਮੱਥਾ ਟੇਕ ਆਓ ਤੇ ਨਾਲੇ ਗੁੜੀਆ ਥੋੜੀ ਘੁੰਮ ਫਿਰ ਆਏਗੀ। ਠੀਕ ਹੈ? ਤੇ ਆਂਦੇ ਆ ਤੇ ਆਪਾਂ ਬਹਿ ਕੇ ਸਾਹਿਲ ਨੂੰ ਪੁੱਛ ਕੇ ਨਾ, ਤੇ ਫਿਰ ਜੇ ਸਾਹਿਲ ਕਹੇਗਾ ਨਾ, ਤੇ ਫਿਰ ਆਪਾਂ ਉਹਨੂੰ ਭੇਜ ਦਾਂਗੇ।
ਚੱਲ ਠੀਕ ਹੈ।
ਇੱਕ ਤੇ ਆਪਣਾ ਘਰ ਵਸਾਏ, ਫਿਰ ਜਾ ਕੇ ਪਤਾ ਤੇ ਲੱਗੇਗਾ ਵੀ ਉਹ ਜਿਹੜੀ ਅੰਜੂ ਆ, ਉਹ ਘਰ ਆ ਕਿ ਕੱਢ ਦਿੱਤੀ।
ਮੇਰੀ ਸੁਣ ਗੱਲ, 2 ਮਿੰਟ ਬੈਠ। ਸਾਹਿਲ ਨੇ ਤੇ ਇੱਥੋਂ ਤੱਕ ਕਿਹਾ ਕਿ ਮੈਂ ਰੈਂਟ ਤੇ ਰਹਿ ਲੂੰਗਾ ਤੇ ਕੰਮ ਕਾਰ ਆਪਣਾ ਕਰ ਲੂੰਗਾ ਕੋਈ। ਕੰਮ ਕਾਰ ਤੇ ਦੋਵਾਂ ਭਰਾਵਾਂ ਦਾ ਸੈੱਟ ਆ ਤੇ ਮੈਂ ਨਹੀਂ ਚਾਹੁੰਦਾ ਵੀ ਕੰਮ ਕਾਰ ਵੱਖਰਾ ਕਰੇ, ਤੇ ਨਾਲੇ ਕਿਰਾਇਆ ਅੱਜ ਕੱਲ੍ਹ ਦਿੱਤਾ ਜਾਂਦਾ ਵਾ?
ਨਹੀਂ ਨਹੀਂ, ਸਾਹਿਲ ਘਰ ਜਾਏਗਾ, ਆਪਣੇ ਹੀ ਘਰ ਜਾਏਗਾ, ਕਿਰਾਏ ਦੇ ਘਰ ਤੇ ਨਹੀਂ ਜਾਏਗਾ, ਉੱਥੇ ਹੀ ਜਾਏਗਾ। ਤੇ ਫਿਕਰ ਨਾ ਕਰੋ, ਕੋਈ ਨਹੀਂ, ਆਪਾਂ ਸਾਹਿਲ ਨਾਲ ਵੀ ਗੱਲ ਕਰ ਲੈਂਦੇ ਆ ਤੇ ਸ਼ੰਮੀ ਨਾਲ ਅਜੇ ਇਹ ਗੱਲ ਨਾ ਕਰਿਓ, ਠੀਕ ਹੈ?
ਚੱਲ ਸ਼ੰਮੀ ਨਾਲ ਨਹੀਂ ਮੈਂ ਗੱਲ ਕਰਦਾ, ਮੈਂ ਤੇ ਸਿਰਫ ਸਲਾਹ ਕਰਨੀ ਸੀ। ਮੈਂ ਤਾਂ ਕਰਕੇ ਤੈਨੂੰ ਕਹਿਣਾ ਸੀ ਵੀ ਚੱਲ ਮੰਮੀ ਆਉਂਦੇ ਤੇ ਫਿਰ ਸਲਾਹ ਕਰ ਲੈਂਦੇ ਆ।
ਕੋਈ ਨਹੀਂ, ਕਰ ਲਾਂਗੇ। ਮੈਂ ਹੁਣ ਕੱਪੜੇ ਜੋੜ ਲਾਂ ਤੇ ਤੁਸੀਂ ਜੇ ਚਾਹ ਪਾਣੀ ਪੀਣੀ ਆ ਤੇ ਦੱਸੋ, ਤੁਹਾਨੂੰ ਮੈਂ ਬਣਾ ਦਾਂ ਚਾਹ ਪਾਣੀ।
ਨਹੀਂ, ਚਾਹ ਪਾਣੀ ਨਹੀਂ ਪੀਣੀ। ਚੱਲ ਠੀਕ ਆ, ਫਿਰ ਮੈਂ ਘੜੀ ਰੈਸਟ ਕਰ ਲਾਂ, ਠੀਕ ਆ?
ਹਾਂ ਹਾਂ, ਜਾਓ ਰੈਸਟ ਕਰੋ ਤੁਸੀਂ।
ਸੀਮਾ।
ਆਨੀ, ਇੱਕ ਮਿੰਟ, ਇੱਕ ਮਿੰਟ, ਆ ਮੈਂ ਕੱਪੜੇ ਵੇਖ ਲਾਂ, ਇੱਧਰ ਪ੍ਰੈਸ ਵਾਲੇ ਤੇ ਨਹੀਂ ਹੈਗੇ।
ਆ ਵੇਖ ਕੇ ਨਾ ਗੱਲ ਸੁਣ।
ਮੈਂ ਕੱਪੜੇ ਮੈਂ ਉਹ ਬੰਨਣ ਨਹੀਂ ਆ ਪ੍ਰੈਸ ਵਾਲੇ, ਮੈਂ ਵੇਖਾਂ ਇੱਧਰ ਤੇ ਨਹੀਂ। ਦੱਸੋ।
ਬੈਠ ਤੇ।
ਯਾਰ, ਮੈਂ ਨਾ ਇਹ ਸੋਚਣ ਡਿਆ ਵਾਂ ਵੀ ਹੁਣ ਤੇ ਰਿਸ਼ਤਾ ਚੰਗਾ ਲੱਭਣ ਦਿਆ ਵਾ, ਤੇ ਕੱਲ ਨੂੰ ਇਹ ਨਾ ਹੋਵੇ ਮੁੰਡਾ ਬਾਹਰ ਚਲ ਜੇ, ਫੇਰ ਆਪਾਂ ਐਡਾ ਸੋਹਣਾ ਰਿਸ਼ਤਾ ਗਵਾ ਕੇ ਬਹਿ ਜਾਈਏ। ਹੁਣ ਤੇ ਉਹਦਾ ਘਰ ਬਾਰ ਵੀ ਸਹੀ ਆ, ਫਿਰ ਨਾਲ ਸ਼ੰਮੀ ਨੇ ਬਾਹਰ ਚਲ ਜਾਣਾ ਵਾ।
ਮੇਰੀ ਗੱਲ ਸੁਣੋ, ਤੁਸੀਂ ਇੰਨੀ ਜਲਦਬਾਜ਼ੀ ਕਿਉਂ ਕਰਨ ਦੇ ਹੋ?
ਰਿਸ਼ਤਾ?
ਸ਼ੰਮੀ।
ਸ਼ੰਮੀ।
ਬਹਿ ਜਾ ਸ਼ੰਮੀ, ਬਹਿ ਜਾ।
ਕਿਹਦਾ ਰਿਸ਼ਤਾ ਦੀਦੀ?
ਸ਼ੰਮੀ, ਮੈਂ ਗੱਲ ਕਰਨ ਡਿਆ ਰਿਸ਼ਤੇ ਵੱਲੋਂ ਇਹਦੇ ਨਾਲ, ਕਰਨੀ ਤੇ ਮੈਂ ਚਾਚੀ ਨਾਲ ਸੀ। ਇੱਕ ਰਿਸ਼ਤਾ ਆਇਆ ਸੀ ਬਾਹਰੋਂ, ਤੇ ਉਹਨੇ ਵਿਆਹ ਕੇ ਨਾਲ ਹੀ ਤੈਨੂੰ ਬਾਹਰ ਲੈ ਜਾਣਾ। ਮੈਨੂੰ ਪਤਾ ਤੈਨੂੰ ਫੈਸਲਾ ਲੈਣਾ ਬੜਾ ਔਖਾ ਵਾ।
ਤੇਰੇ ਰਿਸ਼ਤੇ ਬਾਰੇ ਸ਼ੰਮੀ ਗੱਲ ਕਰਨ ਡਈ। ਇੱਕ ਮੁੰਡਾ ਆਇਆ, ਕਹਿੰਦੇ ਸੋਹਣਾ ਸੁਨੱਖਾ ਵਾ, ਕੰਮ ਕਾਰ ਵੀ ਵਧੀਆ ਵਾ ਤੇ ਬਾਹਰ ਰਹਿੰਦਾ ਵਾ, ਤੇ ਉਹਦੀ ਵਾਈਫ ਦੀ ਨਾ ਡੈਥ ਹੋ ਗਈ ਆ, ਤੇ ਉਹਨਾਂ ਨੂੰ ਵੀ ਕੋਈ ਚੰਗੀ ਕੁੜੀ ਚਾਹੀਦੀ ਆ। ਤੇ ਇਹਨਾਂ ਦੇ ਫਰੈਂਡ ਨੇ ਗੱਲ ਕੀਤੀ ਸੀ ਵੀ ਤੁਹਾਡੀ ਭੈਣ ਇਸ ਤਰ੍ਹਾਂ ਤੁਹਾਡੇ ਘਰ ਆ ਕੇ ਬੈਠੀ ਆ, ਤੇ ਤੁਸੀਂ ਕੀ ਸੋਚਿਆ ਉਹਦੇ ਬਾਰੇ? ਤੇ ਮੈਨੂੰ ਕਹਿੰਦੇ ਆ ਵੀ ਆਪਾਂ ਕਿਉਂ ਨਾ ਸ਼ੰਮੀ ਦਾ ਰਿਸ਼ਤਾ ਕਰ ਦਈਏ, ਉਹ ਵੀ ਤਾਂ ਦੂਸਰੇ ਵਿਆਹ ਕਰਨ ਲੱਗਾ ਨਾ।
ਭਾਬੀ, ਮੇਰੇ ਨਾਲ ਇਦਾਂ ਦੀਆਂ ਗੱਲਾਂ ਨਾ ਕਰੋ। ਮੈਂ ਤੁਹਾਨੂੰ ਦੱਸਾਂ, ਮੈਂ ਕੋਈ ਰਿਸ਼ਤਾ ਨਹੀਂ ਕਰਨਾ ਕਿਸੇ ਨਾਲ ਵੀ। ਜੇ ਮੈਂ ਤੁਹਾਡੇ ਤੇ ਬੋਝ ਆ ਨਾ, ਤੇ ਮੈਨੂੰ ਤੁਸੀਂ ਵੈਸੇ ਹੀ ਦੱਸ ਦਿਓ।
ਨਾ ਨਾ ਸ਼ੰਮੀ।
ਮੈਂ ਪਹਿਲੇ ਹੀ ਬਹੁਤ ਦੁਖੀ ਆ। ਤੁਸੀਂ ਤੇ ਅਗਲੇ ਦੇ ਜ਼ਖਮਾਂ ਤੇ ਲੂਣ ਪਾਉਣ ਡਏ ਜੇ।
ਮੈਂ ਤੁਹਾਨੂੰ ਕਿਹਾ ਸੀ ਨਾ।
ਸ਼ੰਮੀ, ਦੇਖ, ਤੂੰ ਆਪਣਾ ਮਨ ਨਾ ਭਰ। ਦੇਖ, ਆਪਾਂ ਵੀ ਤੇ ਕੁਝ ਨਾ ਕੁਝ ਸੋਚਣਾ ਨਾ। ਜੇ ਰਣਜੀਤ ਨੇ ਨਹੀਂ ਤੇਰੇ ਬਾਰੇ ਸੋਚਿਆ ਤੇ ਆਪਾਂ ਤੇ ਸੋਚਣਾ ਨਾ। ਤੇਰੀ ਸਾਰੀ ਜ਼ਿੰਦਗੀ ਪਈ ਅਜੇ।
ਮੇਰੀ ਗੱਲ ਸੁਣੋ, ਇੰਨੀ ਜਲਦੀ ਇੰਨੇ ਇੰਨੇ ਵੱਡੇ ਫੈਸਲੇ? ਭਾਬੀ, ਅੱਜ ਦੱਸਣ ਲੱਗੀ ਆ ਤੁਹਾਨੂੰ, ਆ ਕੰਮ ਇੱਥੇ ਕਰਨ ਡਈ ਹੁੰਨੀ ਆ ਤੇ ਸੁਰਤ ਮੇਰੀ ਉਸ ਘਰ 'ਚ ਲੱਗੀ ਹੁੰਦੀ ਆ। ਕਿੱਦਾਂ ਭੁੱਲ ਜਾਂ ਇਹਨਾਂ ਨੂੰ ਇੰਨੀ ਛੇਤੀ? ਉਹਨੇ ਤੇ 1 ਮਿੰਟ 'ਚ ਮੈਨੂੰ ਘਰੋਂ ਭਜਾਤਾ। 1 ਮਿੰਟ 'ਚ ਉਹਨੇ ਸਾਰੇ ਰਿਸ਼ਤੇ ਤੋੜਤੇ ਤੇ ਹਿੱਕ ਤਾਣ ਕੇ ਕਹਿਣ ਲੱਗ ਪਿਆ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਵਾ, ਮੈਂ ਦੂਜੀ ਜਨਾਨੀ ਦਾ ਵਾਂ। ਪਰ ਮੈਂ ਇਹ ਕੰਮ ਨਹੀਂ ਕਰ ਸਕਦੀ। ਇੱਕ ਔਰਤ ਦਾ ਦਿਲ ਇੰਨੀ ਛੇਤੀ ਇੰਨੇ ਇੰਨੇ ਵੱਡੇ ਫੈਸਲੇ ਨਹੀਂ ਲੈ ਸਕਦਾ। ਭਾਬੀ, ਸਮਝਣ ਦੀ ਕੋਸ਼ਿਸ਼ ਕਰੋ।
ਸ਼ੰਮੀ, ਮੈਂ ਤੇਰੀ ਗੱਲ ਸਮਝਦੀ ਆ। ਤੇਰੇ ਤੋਂ ਪਹਿਲਾਂ ਆਹ ਗੱਲਾਂ ਮੈਂ ਤੇਰੇ ਵੀਰੇ ਨੂੰ ਕਹਿ ਚੁੱਕੀ ਆ ਵੀ ਇੰਨੀ ਜਲਦਬਾਜ਼ੀ ਨਾ ਕਰੋ। ਨਾਲੇ ਧੀਆਂ ਕਦੀ ਬੋਝ ਨਹੀਂ ਹੁੰਦੀਆਂ ਮਾਪੇ ਤੇ। ਇਹ ਤੂੰ ਕਿਵੇਂ ਸੋਚ ਲਿਆ ਕਿ ਤੇਰੇ ਵੀਰੇ ਤੇ ਤੂੰ ਬੋਝ ਆ?
ਭਾਬੀ, ਮੇਰੀ ਗੱਲ ਸੁਣੋ, ਤੁਸੀਂ ਅਜੇ ਕੋਈ ਰਿਸ਼ਤਾ ਰੁਸ਼ਤਾ ਨਾ ਵੇਖੋ, ਮੈਂ ਠੀਕ ਹਾਂ ਇੱਥੇ। ਤੇ ਜੇ ਤੁਹਾਨੂੰ ਜ਼ਿਆਦਾ ਦਿੱਕਤ ਆ ਜਾਂ ਤੁਹਾਨੂੰ ਮੇਰਾ ਖਰਚਾ ਪੈਂਦਾ ਨਾ ਕੋਈ, ਨਹੀਂ ਤੁਹਾਡੇ ਕੋਲ ਰੋਟੀ ਦਿੱਤੀ ਜਾਂਦੀ, ਤੇ ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੱਸ ਦਿਓ, ਮੈਂ ਆਪਣਾ ਪ੍ਰਬੰਧ ਕਿਤੇ ਹੋਰ ਕਰ ਲੈਂਦੀ ਹਾਂ।
ਸ਼ੰਮੀ।
ਸ਼ੰਮੀ।
ਆ ਤੂੰ ਸੋਚ ਵੀ ਕਿਵੇਂ ਲਿਆ? ਦੱਸ, ਮੈਂ ਤੈਨੂੰ ਬਾਰ-ਬਾਰ ਕਹਿਣਾ ਪਿਆ ਵਾਂ ਵੀ ਇਹੋ ਜਿਹੇ ਰਿਸ਼ਤੇ ਨਹੀਂ ਲੱਭਣੇ।
ਵੀਰੇ, ਹੁਣ ਵੇਖੋ, ਸਿਮਰਤ ਵੀ ਇੱਥੇ ਆਣ ਕੇ ਸਾਵੀਂ ਮੇਰੇ ਨਾਲ ਬਹਿ ਗਈ ਸੀ ਤੇ ਆਪਾਂ ਉਹਨੂੰ ਤੇ ਇਹੋ ਹੀ ਕਹਿਣ ਡਏ ਆ ਨਾ ਕਿ ਤੂੰ ਆਪਣੇ ਘਰੇ ਜਾ, ਸਾਹਿਲ ਤੈਨੂੰ ਲੈਣ ਆਇਆ ਵਾ ਤੇ ਤੂੰ ਆਪਣੇ ਘਰੇ ਜਾ ਤੇ ਆਪਣਾ ਘਰ ਵਸਾ। ਪਰ ਮੇਰਾ, ਮੈਂ ਮੰਨਦੀ ਆ, ਮੇਰਾ ਘਰ ਤੇ ਉੱਜੜ ਗਿਆ ਵਾ, ਪਰ ਭਾਬੀ, ਮੈਨੂੰ ਅਜੇ ਕੁਝ ਸਮਝ ਨਹੀਂ ਲੱਗਣ ਡਈ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਨਹੀਂ ਸ਼ਮੀ।
ਅਜੇ ਤੇ ਮੇਰਾ ਦਿਮਾਗ ਹੀ ਸੁੰਨ ਹੋਇਆ ਰਹਿੰਦਾ ਸਾਰਾ ਦਿਨ।
ਮੇਰੀ ਗੱਲ ਸੁਣ, ਅਜੇ ਨਹੀਂ ਤੇਰਾ ਘਰ ਉਜੜਿਆ, ਅਜੇ ਵੀ ਸਾਨੂੰ ਉਮੀਦ ਹੈਗੀ। ਤੇ ਦੂਸਰੀ ਇਹ ਗੱਲ, ਸਿਮਰਤ ਨੂੰ ਆਪਾਂ ਭੇਜ ਦੇਣਾ। ਇਹੋ ਹੀ ਤੇਰੇ ਗੱਲ ਵੀਰ ਨੇ ਕੀਤੀ ਮੇਰੇ ਨਾਲ ਵੀ ਉਹ ਲੈਣ ਆਇਆ ਸਾਹਿਲ ਤੇ ਆਪਾਂ ਕੀ ਕਰੀਏ। ਮੈਂ ਕਿਹਾ ਅਸੀਂ ਉਹਨਾਂ ਨੂੰ ਭੇਜ ਦਿੰਨੇ ਆ, ਉਹ ਨਹੀਂ ਆਪਣੇ ਪਰਿਵਾਰ ਤੋਂ ਬਿਨਾਂ ਰਹਿ ਸਕਦਾ ਸਾਹਿਲ।
ਭਾਬੀ, ਉਮੀਦ ਕਾਹਦੀ ਰਹਿ ਗਈ ਤੁਹਾਨੂੰ? ਕਾਹਦੀ ਉਮੀਦ ਦੀ ਗੱਲ ਕਰਦੇ ਜੇ? ਅਗਲੇ ਨੇ ਸਾਹਮਣੇ ਜਨਾਨੀ ਲਿਆ ਕੇ ਘਰ ਰੱਖੀ ਆ ਤੇ ਵਿਆਹ ਦੀਆਂ ਉੱਥੇ ਤਿਆਰੀਆਂ ਚੱਲਣ ਲੱਗ ਪਈਆਂ ਨੇ ਘਰੇ।
ਪਰ ਸ਼ਮੀ, ਇਹ ਵੀ ਤਾਂ ਹੋ ਸਕਦਾ ਨਾ, ਉਹਦੀ ਮਾਂ, ਤੇਰੀ ਸੱਸ ਨੂੰ ਇਹ ਵੀ ਤਾਂ ਹੋ ਸਕਦਾ ਨਾ ਵੀ ਮੇਰਾ ਛੋਟਾ ਪੁੱਤ ਵੀ ਜਾ ਕੇ ਉੱਥੇ ਬਹਿ ਗਿਆ, ਉਹਨੂੰ ਫੈਸਲਾ ਨਹੀਂ ਮਨਜ਼ੂਰ। ਸੋਚ ਨਾ, ਦੋਵੇਂ ਨੂੰਹਾਂ ਆ ਗਈਆਂ, ਪੁੱਤ ਆ ਗਿਆ, ਪੋਤਰੀ ਆ ਗਈ, ਤੇ ਮਗਰ ਕਿਵੇਂ ਉਹਦਾ ਵਿਆਹ ਕਰ ਦੇਣਗੇ? ਕੀ ਪਤਾ ਸ਼ੰਮੀ, ਉਹਨਾਂ ਦਾ ਦਿਮਾਗ ਥੋੜਾ ਜਿਹਾ ਹੋਰ ਕੰਮ ਕਰ ਜੇ ਤੇ ਰਿਸ਼ਤਾ ਇਹਨੂੰ ਠੁਕਰਾ ਦੇਣ ਤੇ ਤੈਨੂੰ ਲੈਣ ਆ ਜਾਣ।
ਭਾਬੀ, ਝੂਠੀਆਂ ਉਮੀਦਾਂ ਪਾਲਣੀਆਂ ਬੰਦ ਕਰ। ਤੈਨੂੰ ਲੱਗਦਾ ਆ ਰਣਜੀਤ ਮੈਨੂੰ ਲੈਣ ਆਊਗਾ ਤੇ ਉਸ ਜਨਾਨੀ ਨੂੰ ਘਰੋਂ ਕੱਢੂਗਾ? ਕਦੀ ਵੀ ਨਹੀਂ। ਉਹ ਤੇ ਖੁਸ਼ ਹੀ ਬੜਾ ਵਾ ਕਿ ਮੇਰਾ ਅੱਗਾ ਤੁਰਨ ਲੱਗਾ ਵਾ, ਮੇਰਾ ਪਰਿਵਾਰ ਵਧਣ ਲੱਗਾ ਵਾ। ਉਹ ਮੇਰੇ ਵਰਗੀ ਜਨਾਨੀ ਨੂੰ, ਬਾਂਝ ਨੂੰ ਕਿੱਥੇ ਲੈਣ ਆਏਗਾ?
ਨਾ ਸ਼ੰਮੀ।
ਨਾ ਸ਼ੰਮੀ, ਰੋ।
ਸ਼ੰਮੀ। ਚੁੱਪ ਸ਼ੰਮੀ, ਚੁੱਪ। ਤੁਹਾਨੂੰ ਕਿਹਾ ਸੀ ਨਾ, ਨਾ ਕਰੋ ਇਹੋ ਜਿਹੀ ਗੱਲ, ਮੇਰੇ ਕੋਲੋਂ ਨਹੀਂ ਰੋਂਦੀ ਵੇਖੀ ਜਾਂਦੀ।
ਯਾਰ, ਮੈਂ ਤੇਰੇ ਸਾਹਮਣੇ ਸ਼ੰਮੀ ਨਾਲ ਤੇ ਗੱਲ ਹੀ ਨਹੀਂ ਕਰਨੀ ਸੀ, ਮੈਂ ਤੇ ਮੰਮਾ ਨਾਲ ਹੀ ਸਲਾਹ ਕਰਨੀ ਸੀ, ਨਾਲ ਚਾਚੀ ਨੂੰ ਪੁੱਛਣਾ ਸੀ।
ਕੋਈ ਨਹੀਂ ਸ਼ੰਮੀ।
ਸ਼ੰਮੀ, ਮੇਰੀ ਗੱਲ ਸੁਣ, ਜੇ ਤੈਨੂੰ ਰਿਸ਼ਤਾ ਨਹੀਂ ਪਸੰਦ, ਆਪਾਂ ਉੱਥੇ ਨਹੀਂ ਕਰਾਂਗੇ।
ਨਾਲੇ ਕੋਈ ਫੈਸਲਾ ਨਹੀਂ ਲਵਾਂਗੇ ਤੇਰੇ ਤੋਂ ਪੁੱਛੇ ਤੋਂ ਬਿਨਾਂ ਆਪਾਂ, ਸ਼ੰਮੀ।
ਵੀਰੇ।
ਦੇਖ, ਤੂੰ ਸਾਰੀ ਜ਼ਿੰਦਗੀ ਕੱਟਣੀ ਉਸ ਮੁੰਡੇ ਨਾਲ।
ਪਸੰਦ ਨਾ ਪਸੰਦ ਦੀ ਤੇ ਗੱਲ ਹੀ ਨਹੀਂ ਹੈਗੀ ਕੋਈ। ਬਸ ਮੈਂ ਅਜੇ ਕੋਈ ਰਿਸ਼ਤਾ ਕਰਨਾ ਹੀ ਨਹੀਂ ਹੈ। ਗੱਲ ਪਸੰਦ ਦੀ ਨਹੀਂ ਹੈਗੀ। ਮੈਂ ਉਸ ਮੁੰਡੇ ਨੂੰ ਕਿਉਂ ਮਾੜਾ ਕਵਾਂ? ਮੇਰੇ ਸਾਹਮਣੇ ਅਜੇ ਇਦਾਂ ਦੀ ਗੱਲ ਹੀ ਨਾ ਕਰਿਓ ਬਸ।
ਕੋਈ ਨਹੀਂ ਸ਼ੰਮੀ, ਅਜੇ ਆਪਾਂ ਕੋਈ ਗੱਲ ਨਹੀਂ ਕਰਾਂਗੇ। ਬਸ ਹੁਣ ਤੁਸੀਂ ਵੀ ਚੁੱਪ ਕੀਤੇ ਰਹੋ। ਚਲ ਆ ਸ਼ੰਮੀ, ਚੱਲੀਏ ਆਪਾਂ ਰਸੋਈ 'ਚ ਕੰਮ ਦੇਖੀਏ।